ਦਿੰਨੇ।
ਸਵਾਗਤ ਹੈ ਜੀ ਤੁਹਾਡਾ Dhaliwal Dairy Farm ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਰਮਾਣਾ ਅਜੀਤ ਸਿੰਘ, ਜ਼ਿਲ੍ਹਾ ਫਰੀਦਕੋਟ ਵਿੱਚ ਬਣਾ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਮੱਕੀ ਦਾ ਆਚਾਰ ਪਾਉਣ ਵਾਲੀ ਮਸ਼ੀਨ ਦਿਖਾਉਣੀ ਆ। ਦੇਖ ਸਕਦੇ ਹੋ, ਸ਼ਕਤੀਮਾਨ ਕੰਪਨੀ ਦੀ ਮਸ਼ੀਨ ਹੈ। ਡਿਟੇਲ ਬਾਈ ਤੋਂ ਲਵਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਬਾਈ, ਨਾਮ ਮੇਰਾ ਜੀਵ ਸੁਖਚੈਨ ਸਿੰਘ, ਪਿੰਡ ਰਮਾਣਾ ਅਜੀਤ ਸਿੰਘ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਫੋਨ ਨੰਬਰ ਦੱਸ ਦਿਓ।
9948787558।
ਠੀਕ ਹੈ ਬਾਈ। ਬਾਈ, ਕਿਹੜਾ ਮਾਡਲ ਆ ਮਸ਼ੀਨ ਹੈ?
ਇਹ ਬਾਈ 22 ਮਾਡਲ ਆ।
ਠੀਕ ਹੈ।
22 ਮਾਡਲ ਆ, ਦੋ ਸੀਜ਼ਨ ਲੱਗੇ ਆ। ਪਿਛਲੀ ਵਾਰ ਮੰਨ ਲਓ ਇਹਦੇ ਛੁਰੀਆਂ ਨਵੀਆਂ ਲਿਆ ਕੇ 10 ਕਿੱਲੇ ਵਾਹਣੀ ਵੱਢਿਆ, ਛੁਰੀਆਂ ਬਿਲਕੁਲ ਨਵੀਆਂ, ਦੇਖ ਵੀ ਸਕਦੇ ਹੋ।
ਠੀਕ ਹੈ ਬਾਈ, ਕਹਿੰਦਾ ਛੁਰੀਆਂ ਨਵੀਆਂ, ਕੰਮ ਕਾਰ ਓਕੇ ਆ ਸਾਰਾ?
ਬਿਲਕੁਲ ਓਕੇ ਆ ਬਾਈ, ਕੰਪਲੀਟ ਆ।
22-23 ਮਾਡਲ ਆ, ਦੇਖ ਸਕਦੇ ਹੋ। ਸਾਰਾ ਕੰਮ ਕਾਰ ਬਾਈ ਕਹਿੰਦਾ ਓਕੇ ਆ। ਬਹੁਤ ਸਾਫ ਮਸ਼ੀਨ ਪਈ ਹੈ, ਬਹੁਤ ਘੱਟ ਚੱਲੀ ਹੋਈ ਆ।
ਹਾਂ, ਇਹ ਵੇਚਣ ਦਾ ਕਾਰਨ ਵੀ ਤੁਹਾਨੂੰ ਦੱਸ ਦਿੰਨੇ ਆ ਵੀ ਛੋਟੇ ਭਰਾ ਨੇ ਬਾਹਰ ਜਾਣਾ, ਉਹਦੇ ਬਾਹਰ ਜਾਣ ਕਰਕੇ ਵੇਚ ਰਹੇ ਆ।
ਬਾਈ ਨੇ ਬਾਹਰ ਜਾਣਾ ਕਹਿੰਦਾ, ਤਾਂ ਕਰਕੇ ਵੇਚ ਰਹੇ ਆ।
ਹੋਰ ਕੋਈ ਐਡੀ ਗੱਲ ਨਹੀਂ, ਬਿਲਕੁਲ ਓਕੇ ਮਸ਼ੀਨ ਆ।
ਠੀਕ ਹੈ ਬਾਈ। ਬਾਈ, ਮੁੱਲ ਕੀ ਇਹਦਾ?
ਮੁੱਲ ਇਹਦਾ ਹੀ ਆਪਣਾ ਫੋਨ ਤੇ ਹੀ ਕਰਾਂਗੇ ਜੋ ਵੀ ਮੁੱਲ ਹੋਇਆ।
ਠੀਕ ਹੈ ਬਾਈ, ਫੋਨ ਇੱਕ ਵਾਰ ਫੇਰ ਦੱਸ ਦਿਓ ਨੰਬਰ।
9948787558, ਸੁਖਚੈਨ ਸਿੰਘ।
ਠੀਕ ਹੈ। ਕਿਸੇ ਨੂੰ ਵੀ ਇਹ ਮਸ਼ੀਨ ਪਸੰਦ ਆਉਂਦੀ ਹੈ, ਕਿਸੇ ਨੇ ਖਰੀਦਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਆਪਣੀ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।